ਟਰਸਟ ਦੇ ਪ੍ਰਧਾਨ ਦੇ ਉੱਤੇ ਜਿਹੜਾ ਦਰਜ ਕਰਵਾਇਆ। ਦੱਸ ਦਈਏ ਕਿ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਜਿਹੜਾ ਕਿਚਲੂ ਨਗਰ ਲੁਧਿਆਣਾ ਵਿਖੇ ਇੱਕ ਅਲਾਟਮੈਂਟ ਕੀਤੀ ਗਈ ਸੀ, ਅਲਾਟ ਕੀਤੀ ਗਈ ਸੀ ਕਮਿਊਨਿਟੀ ਸੈਂਟਰ ਦੇ ਲਈ ਜਗ੍ਹਾ, ਜਿਸ ਦੀ ਚਾਰ ਦੀਵਾਰੀ ਕਰ ਦਿੱਤੀ ਗਈ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਦਫ਼ਤਰ ਬਣਾਇਆ ਗਿਆ ਜੋ ਕਿ ਬੰਦ ਹੈ ਅਤੇ ਉਸ ਨੂੰ ਜਿਹੜਾ ਤਾਲਾ ਲੱਗਾ ਹੋਇਆ ਹੈ। ਇੱਕ ਵੱਖਰੇ ਤੌਰ ਤੇ ਕਮਰਾ ਹੈ ਜੋ ਕਿ ਡਵੈਲਿੰਗ ਯੂਨਿਟ ਜਾਪਦਾ ਹੈ, ਜਿਸ ਵਿੱਚ ਇੱਕ ਪਰਿਵਾਰ ਵੀ ਰਹਿ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਵੱਲੋਂ ਲੋਕਾਂ ਤੋਂ ਵੀ ਉੱਥੇ ਦੇ ਏਰੀਏ ਦੇ ਵਿੱਚ ਲੋਕਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਵੱਲੋਂ ਜਿਹੜੀ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਬਾਕੀ ਸਾਰੀ ਜ਼ਮੀਨ ਜਿਹੜੀ ਹੈ ਪਲੇ ਗਰਾਊਂਡ ਬਣਾਏ ਹੋਏ ਹਨ ਅਤੇ ਪਬਲਿਕ ਤੋਂ ਪਤਾ ਕੀਤਾ ਗਿਆ ਹੈ ਕਿ ਇੱਥੇ ਕੋਈ ਵੀ ਕਮਿਊਨਿਟੀ ਸੈਂਟਰ ਨਹੀਂ ਚੱਲਦਾ ਹੈ, ਜੋ ਇਸ ਪ੍ਰਧਾਨ ਵੱਲੋਂ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਪਾਲਣਾ ਨਹੀਂ ਕਰਦਾ, ਜਿਸ ਦੇ ਤਹਿਤ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਫਿਲਹਾਲ ਕਿ ਕਿਚਲੂ ਨਗਰ ਦੇ ਵਿੱਚ ਇੱਕ ਕਮਿਊਨਿਟੀ ਸੈਂਟਰ ਲਈ ਜਿਹੜੀ ਜਗ੍ਹਾ ਦਿੱਤੀ ਜਾਂਦੀ ਹੈ ਨਗਰ ਸੁਧਾਰ ਟਰਸਟ ਦੇ ਵੱਲੋਂ, ਉਸ ਦੀ ਜਿਹੜੀ ਹੈ ਕਮੇਟੀ ਬਣਾਈ ਜਾਂਦੀ ਹੈ ਇੱਕ, ਉਸ ਨੂੰ ਜਿਹੜਾ ਅਲਾਟ ਕੀਤੀ ਜਾਂਦੀ ਹੈ, ਲੇਕਿਨ ਉਹਨਾਂ ਦੇ ਵੱਲੋਂ ਜਿਹੜੀ ਹੈ ਉੱਥੇ ਕਮਿਊਨਿਟੀ ਸੈਂਟਰ ਦੀ ਜਗ੍ਹਾ ਕੁਝ ਹੋਰ ਹੀ ਜਿਹੜੇ ਦਫ਼ਤਰ ਬਣਾਏ ਜਾਂਦੇ, ਪਲੇਗਰਾਊਂਡ ਬਣਾਇਆ ਜਾਂਦਾ, ਇੱਕ ਰਿਹਾਇਸ਼ੀ ਬਿਲਡਿੰਗ ਬਣਾ ਲਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਫੈਮਿਲੀ ਵੀ ਰਹਿ ਰਹੀ ਹੈ। ਜਿਵੇਂ ਕਿ ਉਸ ਦੇ ਵਿੱਚ ਕੰਪਲੇਂਟ ਦੇ ਵਿੱਚ ਪੂਰਾ ਤੁਹਾਡੇ ਸਾਹਮਣੇ ਦੱਸ ਰਹੇ ਹਾਂ ਕਿ ਕੰਪਲੇਂਟ ਦੇ ਵਿੱਚ ਜੋ ਕਿ ਲਿਖਿਆ ਗਿਆ, ਨਗਰ ਸੁਧਾਰ ਟਰਸਟ ਦੇ ਵੱਲੋਂ ਜਿਹੜੀ ਹੈ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਦੇ ਉੱਤੇ ਜਿਹੜੀ ਇਹ ਮਾਮਲਾ ਦਰਜ ਕਰਵਾਇਆ ਗਿਆ ਤੇ ਕਿਚਲੂ ਨਗਰ 62 ਲੁਧਿਆਣਾ ਦੇ ਵਿੱਚ ਜਿਹੜੀ ਇਹ ਬਣੀ ਹੋਈ ਸੀ, ਜਿਸ ਦੇ ਵਿੱਚ ਜਿਹੜੇ ਪ੍ਰਧਾਨ ਦੇ ਖਿਲਾਫ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਤੇ ਕੀ ਕੁਝ ਜਿਹੜੀ ਹੁਣ ਇਸ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ, ਇਹ ਤਾਂ ਵਕਤ ਆਉਣ ਤੇ ਪਤਾ ਲੱਗੇਗਾ। ਲੇਕਿਨ ਜਿਹੜਾ ਤੜਕ ਸਵੇਰ ਜਿਹੜਾ ਕਿ ਇਹ ਮਾਮਲਾ ਜਿਹੜਾ ਸਾਹਮਣੇ ਆਉਂਦਾ, ਜਿਸ ਦੇ ਵਿੱਚ ਕਿ ਕਿਚਲੂ ਨਗਰ ਕਮਿਊਨਿਟੀ ਸੈਂਟਰ ਨੂੰ ਲੋਕ ਜਿਹੜੇ ਤਰਸ ਰਹੇ ਸੀ, ਲੋਕ ਜਿਹੜੇ ਕਿ ਕਹਿ ਰਹੇ ਸੀ ਕਿ ਸਾਨੂੰ ਕਮਿਊਨਿਟੀ ਸੈਂਟਰ ਮਿਲਦਾ, ਲੇਕਿਨ ਸਰਕਾਰ ਦੇ ਵੱਲੋਂ ਐਫਰਟ ਲਗਾ ਕੇ ਜਿਹੜਾ ਉਸ ਨੂੰ ਜਿਹੜਾ ਪਾਸ ਵੀ ਕੀਤਾ ਜਾਂਦਾ ਤੇ ਇੱਕ ਅਲੋਟਮੈਂਟ ਕੀਤੀ ਜਾਂਦੀ ਹੈ। ਉਸ ਦੇ ਵਿੱਚ ਜਿਹੜਾ ਕਿ ਇੱਕ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਨੂੰ ਜਿਹੜਾ ਉਸਦਾ ਅਲੋਟ ਮਿਲਦੀ ਹੈ ਤੇ ਉਹਨਾਂ ਦੇ ਵੱਲੋਂ ਲੇਕਿਨ ਉੱਥੇ ਕਮਿਊਨਿਟੀ ਸੈਂਟਰ ਨਾ ਬਣਾ ਕੇ ਆਪਣੇ ਹੀ ਕੁਝ ਨਿੱਜੀ ਫਾਇਦੇ ਕੀਤੇ ਜਾਂਦੇ ਨੇ ਤੇ ਜਿਸ ਦੇ ਚੱਲਦੇ ਅੱਜ ਜਿਹੜੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਮਾਮਲਾ ਦਰਜ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਨਗਰ ਸੁਧਾਰ ਟਰਸਟ ਦੇ ਵੱਲੋਂ ਮਾਮਲਾ ਦਰਜ ਕਰਵਾਇਆ। ਮਾਮਲਾ ਵੀ ਸ਼ਿਵਾਲਿਕ ਵੈਲਫੇਅਰ ਟਰਸਟ ਦੇ ਪ੍ਰਧਾਨ ਦੇ ਉੱਤੇ ਜਿਹੜਾ ਦਰਜ ਕਰਵਾਇਆ। ਦੱਸ ਦਈਏ ਕਿ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਜਿਹੜਾ ਕਿਚਲੂ ਨਗਰ ਲੁਧਿਆਣਾ ਵਿਖੇ ਇੱਕ ਅਲਾਟਮੈਂਟ ਕੀਤੀ ਗਈ ਸੀ, ਅਲਾਟ ਕੀਤੀ ਗਈ ਸੀ ਕਮਿਊਨਿਟੀ ਸੈਂਟਰ ਦੇ ਲਈ ਜਗ੍ਹਾ, ਜਿਸ ਦੀ ਚਾਰ ਦੀਵਾਰੀ ਕਰ ਦਿੱਤੀ ਗਈ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਦਫ਼ਤਰ ਬਣਾਇਆ ਗਿਆ ਜੋ ਕਿ ਬੰਦ ਹੈ ਅਤੇ ਉਸ ਨੂੰ ਜਿਹੜਾ ਤਾਲਾ ਲੱਗਾ ਹੋਇਆ ਹੈ। ਇੱਕ ਵੱਖਰੇ ਤੌਰ ਤੇ ਕਮਰਾ ਹੈ ਜੋ ਕਿ ਡਵੈਲਿੰਗ ਯੂਨਿਟ ਜਾਪਦਾ ਹੈ, ਜਿਸ ਵਿੱਚ ਇੱਕ ਪਰਿਵਾਰ ਵੀ ਰਹਿ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਵੱਲੋਂ ਲੋਕਾਂ ਤੋਂ ਵੀ ਉੱਥੇ ਦੇ ਏਰੀਏ ਦੇ ਵਿੱਚ ਲੋਕਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਵੱਲੋਂ ਜਿਹੜੀ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਬਾਕੀ ਸਾਰੀ ਜ਼ਮੀਨ ਜਿਹੜੀ ਹੈ ਪਲੇ ਗਰਾਊਂਡ ਬਣਾਏ ਹੋਏ ਹਨ ਅਤੇ ਪਬਲਿਕ ਤੋਂ ਪਤਾ ਕੀਤਾ ਗਿਆ ਹੈ ਕਿ ਇੱਥੇ ਕੋਈ ਵੀ ਕਮਿਊਨਿਟੀ ਸੈਂਟਰ ਨਹੀਂ ਚੱਲਦਾ ਹੈ, ਜੋ ਇਸ ਪ੍ਰਧਾਨ ਵੱਲੋਂ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਪਾਲਣਾ ਨਹੀਂ ਕਰਦਾ, ਜਿਸ ਦੇ ਤਹਿਤ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਫਿਲਹਾਲ ਕਿ ਕਿਚਲੂ ਨਗਰ ਦੇ ਵਿੱਚ ਇੱਕ ਕਮਿਊਨਿਟੀ ਸੈਂਟਰ ਲਈ ਜਿਹੜੀ ਜਗ੍ਹਾ ਦਿੱਤੀ ਜਾਂਦੀ ਹੈ ਨਗਰ ਸੁਧਾਰ ਟਰਸਟ ਦੇ ਵੱਲੋਂ, ਉਸ ਦੀ ਜਿਹੜੀ ਹੈ ਕਮੇਟੀ ਬਣਾਈ ਜਾਂਦੀ ਹੈ ਇੱਕ, ਉਸ ਨੂੰ ਜਿਹੜਾ ਅਲਾਟ ਕੀਤੀ ਜਾਂਦੀ ਹੈ, ਲੇਕਿਨ ਉਹਨਾਂ ਦੇ ਵੱਲੋਂ ਜਿਹੜੀ ਹੈ ਉੱਥੇ ਕਮਿਊਨਿਟੀ ਸੈਂਟਰ ਦੀ ਜਗ੍ਹਾ ਕੁਝ ਹੋਰ ਹੀ ਜਿਹੜੇ ਦਫ਼ਤਰ ਬਣਾਏ ਜਾਂਦੇ, ਪਲੇਗਰਾਊਂਡ ਬਣਾਇਆ ਜਾਂਦਾ, ਇੱਕ ਰਿਹਾਇਸ਼ੀ ਬਿਲਡਿੰਗ ਬਣਾ ਲਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਫੈਮਿਲੀ ਵੀ ਰਹਿ ਰਹੀ ਹੈ। ਜਿਵੇਂ ਕਿ ਉਸ ਦੇ ਵਿੱਚ ਕੰਪਲੇਂਟ ਦੇ ਵਿੱਚ ਪੂਰਾ ਤੁਹਾਡੇ ਸਾਹਮਣੇ ਦੱਸ ਰਹੇ ਹਾਂ ਕਿ ਕੰਪਲੇਂਟ ਦੇ ਵਿੱਚ ਜੋ ਕਿ ਲਿਖਿਆ ਗਿਆ ਹੈ, ਨਗਰ ਸੁਧਾਰ ਟਰਸਟ ਦੇ ਵੱਲੋਂ ਜਿਹੜੀ ਹੈ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਦੇ ਉੱਤੇ ਜਿਹੜੀ ਇਹ ਮਾਮਲਾ ਦਰਜ ਕਰਵਾਇਆ ਗਿਆ ਤੇ ਕਿਚਲੂ ਨਗਰ 62 ਲੁਧਿਆਣਾ ਦੇ ਵਿੱਚ ਜਿਹੜੀ ਇਹ ਬਣੀ ਹੋਈ ਸੀ, ਜਿਸ ਦੇ ਵਿੱਚ ਜਿਹੜੇ ਪ੍ਰਧਾਨ ਦੇ ਖਿਲਾਫ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਤੇ ਕੀ ਕੁਝ ਜਿਹੜੀ ਹੁਣ ਇਸ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ, ਇਹ ਤਾਂ ਵਕਤ ਆਉਣ ਤੇ ਪਤਾ ਲੱਗੇਗਾ। ਲੇਕਿਨ ਜਿਹੜਾ ਤੜਕ ਸਵੇਰ ਜਿਹੜਾ ਕਿ ਇਹ ਮਾਮਲਾ ਜਿਹੜਾ ਸਾਹਮਣੇ ਆਉਂਦਾ, ਜਿਸ ਦੇ ਵਿੱਚ ਕਿ ਕਿਚਲੂ ਨਗਰ ਕਮਿਊਨਿਟੀ ਸੈਂਟਰ ਨੂੰ ਲੋਕ ਜਿਹੜੇ ਤਰਸ ਰਹੇ ਸੀ, ਲੋਕ ਜਿਹੜੇ ਕਿ ਕਹਿ ਰਹੇ ਸੀ ਕਿ ਸਾਨੂੰ ਕਮਿਊਨਿਟੀ ਸੈਂਟਰ ਮਿਲਦਾ, ਲੇਕਿਨ ਸਰਕਾਰ ਦੇ ਵੱਲੋਂ ਐਫਰਟ ਲਗਾ ਕੇ ਜਿਹੜਾ ਉਸ ਨੂੰ ਜਿਹੜਾ ਪਾਸ ਵੀ ਕੀਤਾ ਜਾਂਦਾ ਤੇ ਇੱਕ ਅਲੋਟਮੈਂਟ ਕੀਤੀ ਜਾਂਦੀ ਹੈ। ਉਸ ਦੇ ਵਿੱਚ ਜਿਹੜਾ ਕਿ ਇੱਕ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਨੂੰ ਜਿਹੜਾ ਉਸਦਾ ਅਲੋਟ ਮਿਲਦੀ ਹੈ ਤੇ ਉਹਨਾਂ ਦੇ ਵੱਲੋਂ ਲੇਕਿਨ ਉੱਥੇ ਕਮਿਊਨਿਟੀ ਸੈਂਟਰ ਨਾ ਬਣਾ ਕੇ ਆਪਣੇ ਹੀ ਕੁਝ ਨਿੱਜੀ ਫਾਇਦੇ ਕੀਤੇ ਜਾਂਦੇ ਨੇ ਤੇ ਜਿਸ ਦੇ ਚੱਲਦੇ ਅੱਜ ਜਿਹੜੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਮਾਮਲਾ ਦਰਜ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਨਗਰ ਸੁਧਾਰ ਟਰਸਟ ਦੇ ਵੱਲੋਂ ਮਾਮਲਾ ਦਰਜ ਕਰਵਾਇਆ। ਮਾਮਲਾ ਵੀ ਸ਼ਿਵਾਲਿਕ ਵੈਲਫੇਅਰ ਟਰਸਟ ਦੇ ਪ੍ਰਧਾਨ ਦੇ ਉੱਤੇ ਜਿਹੜਾ ਦਰਜ ਕਰਵਾਇਆ। ਦੱਸ ਦਈਏ ਕਿ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਜਿਹੜਾ ਕਿਚਲੂ ਨਗਰ ਲੁਧਿਆਣਾ ਵਿਖੇ ਇੱਕ ਅਲੋਟਮੈਂਟ ਕੀਤੀ ਗਈ ਸੀ, ਅਲਾਟ ਕੀਤੀ ਗਈ ਸੀ ਕਮਿਊਨਿਟੀ ਸੈਂਟਰ ਦੇ ਲਈ ਜਗ੍ਹਾ, ਜਿਸ ਦੀ ਚਾਰ ਦੀਵਾਰੀ ਕਰ ਦਿੱਤੀ ਗਈ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਦਫ਼ਤਰ ਬਣਾਇਆ ਗਿਆ ਜੋ ਕਿ ਬੰਦ ਹੈ ਅਤੇ ਉਸ ਨੂੰ ਜਿਹੜਾ ਤਾਲਾ ਲੱਗਾ ਹੋਇਆ ਹੈ। ਇੱਕ ਵੱਖਰੇ ਤੌਰ ਤੇ ਕਮਰਾ ਹੈ ਜੋ ਕਿ ਡਵੈਲਿੰਗ ਯੂਨਿਟ ਜਾਪਦਾ ਹੈ, ਜਿਸ ਵਿੱਚ ਇੱਕ ਪਰਿਵਾਰ ਵੀ ਰਹਿ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਵੱਲੋਂ ਲੋਕਾਂ ਤੋਂ ਵੀ ਉੱਥੇ ਦੇ ਏਰੀਏ ਦੇ ਵਿੱਚ ਲੋਕਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਵੱਲੋਂ ਜਿਹੜੀ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਬਾਕੀ ਸਾਰੀ ਜ਼ਮੀਨ ਜਿਹੜੀ ਹੈ ਪਲੇ ਗਰਾਊਂਡ ਬਣਾਏ ਹੋਏ ਹਨ ਅਤੇ ਪਬਲਿਕ ਤੋਂ ਪਤਾ ਕੀਤਾ ਗਿਆ ਹੈ ਕਿ ਇੱਥੇ ਕੋਈ ਵੀ ਕਮਿਊਨਿਟੀ ਸੈਂਟਰ ਨਹੀਂ ਚੱਲਦਾ ਹੈ, ਜੋ ਇਸ ਪ੍ਰਧਾਨ ਵੱਲੋਂ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਪਾਲਣਾ ਨਹੀਂ ਕਰਦਾ, ਜਿਸ ਦੇ ਤਹਿਤ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਫਿਲਹਾਲ ਕਿ ਕਿਚਲੂ ਨਗਰ ਦੇ ਵਿੱਚ ਇੱਕ ਕਮਿਊਨਿਟੀ ਸੈਂਟਰ ਲਈ ਜਿਹੜੀ ਜਗ੍ਹਾ ਦਿੱਤੀ ਜਾਂਦੀ ਹੈ ਨਗਰ ਸੁਧਾਰ ਟਰਸਟ ਦੇ ਵੱਲੋਂ, ਉਸ ਦੀ ਜਿਹੜੀ ਹੈ ਕਮੇਟੀ ਬਣਾਈ ਜਾਂਦੀ ਹੈ ਇੱਕ, ਉਸ ਨੂੰ ਜਿਹੜਾ ਅਲਾਟ ਕੀਤੀ ਜਾਂਦੀ ਹੈ, ਲੇਕਿਨ ਉਹਨਾਂ ਦੇ ਵੱਲੋਂ ਜਿਹੜੀ ਹੈ ਉੱਥੇ ਕਮਿਊਨਿਟੀ ਸੈਂਟਰ ਦੀ ਜਗ੍ਹਾ ਕੁਝ ਹੋਰ ਹੀ ਜਿਹੜੇ ਦਫ਼ਤਰ ਬਣਾਏ ਜਾਂਦੇ, ਪਲੇਗਰਾਊਂਡ ਬਣਾਇਆ ਜਾਂਦਾ, ਇੱਕ ਰਿਹਾਇਸ਼ੀ ਬਿਲਡਿੰਗ ਬਣਾ ਲਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਫੈਮਿਲੀ ਵੀ ਰਹਿ ਰਹੀ ਹੈ। ਜਿਵੇਂ ਕਿ ਉਸ ਦੇ ਵਿੱਚ ਕੰਪਲੇਂਟ ਦੇ ਵਿੱਚ ਪੂਰਾ ਤੁਹਾਡੇ ਸਾਹਮਣੇ ਦੱਸ ਰਹੇ ਹਾਂ ਕਿ ਕੰਪਲੇਂਟ ਦੇ ਵਿੱਚ ਜੋ ਕਿ ਲਿਖਿਆ ਗਿਆ ਹੈ, ਨਗਰ ਸੁਧਾਰ ਟਰਸਟ ਦੇ ਵੱਲੋਂ ਜਿਹੜੀ ਹੈ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਦੇ ਉੱਤੇ ਜਿਹੜੀ ਇਹ ਮਾਮਲਾ ਦਰਜ ਕਰਵਾਇਆ ਗਿਆ ਤੇ ਕਿਚਲੂ ਨਗਰ 62 ਲੁਧਿਆਣਾ ਦੇ ਵਿੱਚ ਜਿਹੜੀ ਇਹ ਬਣੀ ਹੋਈ ਸੀ, ਜਿਸ ਦੇ ਵਿੱਚ ਜਿਹੜੇ ਪ੍ਰਧਾਨ ਦੇ ਖਿਲਾਫ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਤੇ ਕੀ ਕੁਝ ਜਿਹੜੀ ਹੁਣ ਇਸ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ, ਇਹ ਤਾਂ ਵਕਤ ਆਉਣ ਤੇ ਪਤਾ ਲੱਗੇਗਾ। ਲੇਕਿਨ ਜਿਹੜਾ ਤੜਕ ਸਵੇਰ ਜਿਹੜਾ ਕਿ ਇਹ ਮਾਮਲਾ ਜਿਹੜਾ ਸਾਹਮਣੇ ਆਂਦਾ, ਜਿਸ ਦੇ ਵਿੱਚ ਕਿ ਕਿਚਲੂ ਨਗਰ ਕਮਿਊਨਿਟੀ ਸੈਂਟਰ ਨੂੰ ਲੋਕ ਜਿਹੜੇ ਤਰਸ ਰਹੇ ਸੀ, ਲੋਕ ਜਿਹੜੇ ਕਿ ਕਹਿ ਰਹੇ ਸੀ ਕਿ ਸਾਨੂੰ ਕਮਿਊਨਿਟੀ ਸੈਂਟਰ ਮਿਲਦਾ, ਲੇਕਿਨ ਸਰਕਾਰ ਦੇ ਵੱਲੋਂ ਐਫਰਟ ਲਗਾ ਕੇ ਜਿਹੜਾ ਉਸ ਨੂੰ ਜਿਹੜਾ ਪਾਸ ਵੀ ਕੀਤਾ ਜਾਂਦਾ ਤੇ ਇੱਕ ਅਲੋਟਮੈਂਟ ਕੀਤੀ ਜਾਂਦੀ ਹੈ। ਉਸ ਦੇ ਵਿੱਚ ਜਿਹੜਾ ਕਿ ਇੱਕ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਨੂੰ ਜਿਹੜਾ ਉਸ ਦਾ ਅਲੋਟ ਮਿਲਦੀ ਹੈ ਤੇ ਉਹਨਾਂ ਦੇ ਵੱਲੋਂ ਲੇਕਿਨ ਉੱਥੇ ਕਮਿਊਨਿਟੀ ਸੈਂਟਰ ਨਾ ਬਣਾ ਕੇ ਆਪਣੇ ਹੀ ਕੁਝ ਨਿੱਜੀ ਫਾਇਦੇ ਕੀਤੇ ਜਾਂਦੇ ਨੇ ਤੇ ਜਿਸ ਦੇ ਚੱਲਦੇ ਅੱਜ ਜਿਹੜੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਮਾਮਲਾ ਦਰਜ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਨਗਰ ਸੁਧਾਰ ਟਰਸਟ ਦੇ ਵੱਲੋਂ ਮਾਮਲਾ ਦਰਜ ਕਰਵਾਇਆ। ਮਾਮਲਾ ਵੀ ਸ਼ਿਵਾਲਿਕ ਵੈਲਫੇਅਰ ਟਰਸਟ ਦੇ ਪ੍ਰਧਾਨ ਦੇ ਉੱਤੇ ਜਿਹੜਾ ਦਰਜ ਕਰਵਾਇਆ। ਦੱਸ ਦਈਏ ਕਿ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਜਿਹੜਾ ਕਿਚਲੂ ਨਗਰ ਲੁਧਿਆਣਾ ਵਿਖੇ ਇੱਕ ਅਲੋਟਮੈਂਟ ਕੀਤੀ ਗਈ ਸੀ, ਅਲਾਟ ਕੀਤੀ ਗਈ ਸੀ ਕਮਿਊਨਿਟੀ ਸੈਂਟਰ ਦੇ ਲਈ ਜਗ੍ਹਾ, ਜਿਸ ਦੀ ਚਾਰ ਦੀਵਾਰੀ ਕਰ ਦਿੱਤੀ ਗਈ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਦਫ਼ਤਰ ਬਣਾਇਆ ਗਿਆ ਜੋ ਕਿ ਬੰਦ ਹੈ ਅਤੇ ਉਸ ਨੂੰ ਜਿਹੜਾ ਤਾਲਾ ਲੱਗਾ ਹੋਇਆ ਹੈ। ਇੱਕ ਵੱਖਰੇ ਤੌਰ ਤੇ ਕਮਰਾ ਹੈ ਜੋ ਕਿ ਡਵੈਲਿੰਗ ਯੂਨਿਟ ਜਾਪਦਾ ਹੈ, ਜਿਸ ਵਿੱਚ ਇੱਕ ਪਰਿਵਾਰ ਵੀ ਰਹਿ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਵੱਲੋਂ ਲੋਕਾਂ ਤੋਂ ਵੀ ਉੱਥੇ ਦੇ ਏਰੀਏ ਦੇ ਵਿੱਚ ਲੋਕਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਵੱਲੋਂ ਜਿਹੜੀ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਬਾਕੀ ਸਾਰੀ ਜ਼ਮੀਨ ਜਿਹੜੀ ਹੈ ਪਲੇ ਗਰਾਊਂਡ ਬਣਾਏ ਹੋਏ ਹਨ ਅਤੇ ਪਬਲਿਕ ਤੋਂ ਪਤਾ ਕੀਤਾ ਗਿਆ ਹੈ ਕਿ ਇੱਥੇ ਕੋਈ ਵੀ ਕਮਿਊਨਿਟੀ ਸੈਂਟਰ ਨਹੀਂ ਚੱਲਦਾ ਹੈ, ਜੋ ਇਸ ਪ੍ਰਧਾਨ ਵੱਲੋਂ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਪਾਲਣਾ ਨਹੀਂ ਕਰਦਾ, ਜਿਸ ਦੇ ਤਹਿਤ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਫਿਲਹਾਲ ਕਿ ਕਿਚਲੂ ਨਗਰ ਦੇ ਵਿੱਚ ਇੱਕ ਕਮਿਊਨਿਟੀ ਸੈਂਟਰ ਲਈ ਜਿਹੜੀ ਜਗ੍ਹਾ ਦਿੱਤੀ ਜਾਂਦੀ ਹੈ ਨਗਰ ਸੁਧਾਰ ਟਰਸਟ ਦੇ ਵੱਲੋਂ, ਉਸ ਦੀ ਜਿਹੜੀ ਹੈ ਕਮੇਟੀ ਬਣਾਈ ਜਾਂਦੀ ਹੈ ਇੱਕ, ਉਸ ਨੂੰ ਜਿਹੜਾ ਅਲਾਟ ਕੀਤੀ ਜਾਂਦੀ ਹੈ, ਲੇਕਿਨ ਉਹਨਾਂ ਦੇ ਵੱਲੋਂ ਜਿਹੜੀ ਹੈ ਉੱਥੇ ਕਮਿਊਨਿਟੀ ਸੈਂਟਰ ਦੀ ਜਗ੍ਹਾ ਕੁਝ ਹੋਰ ਹੀ ਜਿਹੜੇ ਦਫ਼ਤਰ ਬਣਾਏ ਜਾਂਦੇ, ਪਲੇਗਰਾਊਂਡ ਬਣਾਇਆ ਜਾਂਦਾ, ਇੱਕ ਰਿਹਾਇਸ਼ੀ ਬਿਲਡਿੰਗ ਬਣਾ ਲਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਫੈਮਿਲੀ ਵੀ ਰਹਿ ਰਹੀ ਹੈ। ਜਿਵੇਂ ਕਿ ਉਸ ਦੇ ਵਿੱਚ ਕੰਪਲੇਂਟ ਦੇ ਵਿੱਚ ਪੂਰਾ ਤੁਹਾਡੇ ਸਾਹਮਣੇ ਦੱਸ ਰਹੇ ਹਾਂ ਕਿ ਕੰਪਲੇਂਟ ਦੇ ਵਿੱਚ ਜੋ ਕਿ ਲਿਖਿਆ ਗਿਆ, ਨਗਰ ਸੁਧਾਰ ਟਰਸਟ ਦੇ ਵੱਲੋਂ ਜਿਹੜੀ ਹੈ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਦੇ ਉੱਤੇ ਜਿਹੜੀ ਇਹ ਮਾਮਲਾ ਦਰਜ ਕਰਵਾਇਆ ਗਿਆ ਤੇ ਕਿਚਲੂ ਨਗਰ 62 ਲੁਧਿਆਣਾ ਦੇ ਵਿੱਚ ਜਿਹੜੀ ਇਹ ਬਣੀ ਹੋਈ ਸੀ, ਜਿਸ ਦੇ ਵਿੱਚ ਜਿਹੜੇ ਪ੍ਰਧਾਨ ਦੇ ਖਿਲਾਫ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਤੇ ਕੀ ਕੁਝ ਜਿਹੜੀ ਹੁਣ ਇਸ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ, ਇਹ ਤਾਂ ਵਕਤ ਆਉਣ ਤੇ ਪਤਾ ਲੱਗੇਗਾ। ਲੇਕਿਨ ਜਿਹੜਾ ਤੜਕ ਸਵੇਰ ਜਿਹੜਾ ਕਿ ਇਹ ਮਾਮਲਾ ਜਿਹੜਾ ਸਾਹਮਣੇ ਆਉਂਦਾ, ਜਿਸ ਦੇ ਵਿੱਚ ਕਿ ਕਿਚਲੂ ਨਗਰ ਕਮਿਊਨਿਟੀ ਸੈਂਟਰ ਨੂੰ ਲੋਕ ਜਿਹੜੇ ਤਰਸ ਰਹੇ ਸੀ, ਲੋਕ ਜਿਹੜੇ ਕਿ ਕਹਿ ਰਹੇ ਸੀ ਕਿ ਸਾਨੂੰ ਕਮਿਊਨਿਟੀ ਸੈਂਟਰ ਮਿਲਦਾ, ਲੇਕਿਨ ਸਰਕਾਰ ਦੇ ਵੱਲੋਂ ਐਫਰਟ ਲਗਾ ਕੇ ਜਿਹੜਾ ਉਸ ਨੂੰ ਜਿਹੜਾ ਪਾਸ ਵੀ ਕੀਤਾ ਜਾਂਦਾ ਤੇ ਇੱਕ ਅਲੋਟਮੈਂਟ ਕੀਤੀ ਜਾਂਦੀ ਹੈ। ਉਸ ਦੇ ਵਿੱਚ ਜਿਹੜਾ ਕਿ ਇੱਕ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਨੂੰ ਜਿਹੜਾ ਉਸਦਾ ਅਲੋਟ ਮਿਲਦੀ ਹੈ ਤੇ ਉਹਨਾਂ ਦੇ ਵੱਲੋਂ ਲੇਕਿਨ ਉੱਥੇ ਕਮਿਊਨਿਟੀ ਸੈਂਟਰ ਨਾ ਬਣਾ ਕੇ ਆਪਣੇ ਹੀ ਕੁਝ ਨਿੱਜੀ ਫਾਇਦੇ ਕੀਤੇ ਜਾਂਦੇ ਨੇ ਤੇ ਜਿਸ ਦੇ ਚੱਲਦੇ ਅੱਜ ਜਿਹੜੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਮਾਮਲਾ ਦਰਜ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਨਗਰ ਸੁਧਾਰ ਟਰਸਟ ਦੇ ਵੱਲੋਂ ਮਾਮਲਾ ਦਰਜ ਕਰਵਾਇਆ। ਮਾਮਲਾ ਵੀ ਸ਼ਿਵਾਲਿਕ ਵੈਲਫੇਅਰ ਟਰਸਟ ਦੇ ਪ੍ਰਧਾਨ ਦੇ ਉੱਤੇ ਜਿਹੜਾ ਦਰਜ ਕਰਵਾਇਆ। ਦੱਸ ਦਈਏ ਕਿ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਜਿਹੜਾ ਕਿਚਲੂ ਨਗਰ ਲੁਧਿਆਣਾ ਵਿਖੇ ਇੱਕ ਅਲੋਟਮੈਂਟ ਕੀਤੀ ਗਈ ਸੀ, ਅਲਾਟ ਕੀਤੀ ਗਈ ਸੀ ਕਮਿਊਨਿਟੀ ਸੈਂਟਰ ਦੇ ਲਈ ਜਗ੍ਹਾ, ਜਿਸ ਦੀ ਚਾਰ ਦੀਵਾਰੀ ਕਰ ਦਿੱਤੀ ਗਈ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਦਫ਼ਤਰ ਬਣਾਇਆ ਗਿਆ ਜੋ ਕਿ ਬੰਦ ਹੈ ਅਤੇ ਉਸ ਨੂੰ ਜਿਹੜਾ ਤਾਲਾ ਲੱਗਾ ਹੋਇਆ ਹੈ। ਇੱਕ ਵੱਖਰੇ ਤੌਰ ਤੇ ਕਮਰਾ ਹੈ ਜੋ ਕਿ ਡਵੈਲਿੰਗ ਯੂਨਿਟ ਜਾਪਦਾ ਹੈ, ਜਿਸ ਵਿੱਚ ਇੱਕ ਪਰਿਵਾਰ ਵੀ ਰਹਿ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਵੱਲੋਂ ਲੋਕਾਂ ਤੋਂ ਵੀ ਉੱਥੇ ਦੇ ਏਰੀਏ ਦੇ ਵਿੱਚ ਲੋਕਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਵੱਲੋਂ ਜਿਹੜੀ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਬਾਕੀ ਸਾਰੀ ਜ਼ਮੀਨ ਜਿਹੜੀ ਹੈ ਪਲੇ ਗਰਾਊਂਡ ਬਣਾਏ ਹੋਏ ਹਨ ਅਤੇ ਪਬਲਿਕ ਤੋਂ ਪਤਾ ਕੀਤਾ ਗਿਆ ਹੈ ਕਿ ਇੱਥੇ ਕੋਈ ਵੀ ਕਮਿਊਨਿਟੀ ਸੈਂਟਰ ਨਹੀਂ ਚੱਲਦਾ ਹੈ, ਜੋ ਇਸ ਪ੍ਰਧਾਨ ਵੱਲੋਂ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਪਾਲਣਾ ਨਹੀਂ ਕਰਦਾ, ਜਿਸ ਦੇ ਤਹਿਤ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਫਿਲਹਾਲ ਕਿ ਕਿਚਲੂ ਨਗਰ ਦੇ ਵਿੱਚ ਇੱਕ ਕਮਿਊਨਿਟੀ ਸੈਂਟਰ ਲਈ ਜਿਹੜੀ ਜਗ੍ਹਾ ਦਿੱਤੀ ਜਾਂਦੀ ਹੈ ਨਗਰ ਸੁਧਾਰ ਟਰਸਟ ਦੇ ਵੱਲੋਂ, ਉਸ ਦੀ ਜਿਹੜੀ ਹੈ ਕਮੇਟੀ ਬਣਾਈ ਜਾਂਦੀ ਹੈ ਇੱਕ, ਉਸ ਨੂੰ ਜਿਹੜਾ ਅਲਾਟ ਕੀਤੀ ਜਾਂਦੀ ਹੈ, ਲੇਕਿਨ ਉਹਨਾਂ ਦੇ ਵੱਲੋਂ ਜਿਹੜੀ ਹੈ ਉੱਥੇ ਕਮਿਊਨਿਟੀ ਸੈਂਟਰ ਦੀ ਜਗ੍ਹਾ ਕੁਝ ਹੋਰ ਹੀ ਜਿਹੜੇ ਦਫ਼ਤਰ ਬਣਾਏ ਜਾਂਦੇ, ਪਲੇਗਰਾਊਂਡ ਬਣਾਇਆ ਜਾਂਦਾ, ਇੱਕ ਰਿਹਾਇਸ਼ੀ ਬਿਲਡਿੰਗ ਬਣਾ ਲਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਫੈਮਿਲੀ ਵੀ ਰਹਿ ਰਹੀ ਹੈ। ਜਿਵੇਂ ਕਿ ਉਸ ਦੇ ਵਿੱਚ ਕੰਪਲੇਂਟ ਦੇ ਵਿੱਚ ਪੂਰਾ ਤੁਹਾਡੇ ਸਾਹਮਣੇ ਦੱਸ ਰਹੇ ਹਾਂ ਕਿ ਕੰਪਲੇਂਟ ਦੇ ਵਿੱਚ ਜੋ ਕਿ ਲਿਖਿਆ ਗਿਆ, ਨਗਰ ਸੁਧਾਰ ਟਰਸਟ ਦੇ ਵੱਲੋਂ ਜਿਹੜੀ ਹੈ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਦੇ ਉੱਤੇ ਜਿਹੜੀ ਇਹ ਮਾਮਲਾ ਦਰਜ ਕਰਵਾਇਆ ਗਿਆ ਤੇ ਕਿਚਲੂ ਨਗਰ 62 ਲੁਧਿਆਣਾ ਦੇ ਵਿੱਚ ਜਿਹੜੀ ਇਹ ਬਣੀ ਹੋਈ ਸੀ, ਜਿਸ ਦੇ ਵਿੱਚ ਜਿਹੜੇ ਪ੍ਰਧਾਨ ਦੇ ਖਿਲਾਫ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ। ਤੇ ਕੀ ਕੁਝ ਜਿਹੜੀ ਹੁਣ ਇਸ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ, ਇਹ ਤਾਂ ਵਕਤ ਆਉਣ ਤੇ ਪਤਾ ਲੱਗੇਗਾ। ਲੇਕਿਨ ਜਿਹੜਾ ਤੜਕ ਸਵੇਰ ਜਿਹੜਾ ਕਿ ਇਹ ਮਾਮਲਾ ਜਿਹੜਾ ਸਾਹਮਣੇ ਆਂਦਾ, ਜਿਸ ਦੇ ਵਿੱਚ ਕਿ ਕਿਚਲੂ ਨਗਰ ਕਮਿਊਨਿਟੀ ਸੈਂਟਰ ਨੂੰ ਲੋਕ ਜਿਹੜੇ ਤਰਸ ਰਹੇ ਸੀ, ਲੋਕ ਜਿਹੜੇ ਕਿ ਕਹਿ ਰਹੇ ਸੀ ਕਿ ਸਾਨੂੰ ਕਮਿਊਨਿਟੀ ਸੈਂਟਰ ਮਿਲਦਾ, ਲੇਕਿਨ ਸਰਕਾਰ ਦੇ ਵੱਲੋਂ ਐਫਰਟ ਲਗਾ ਕੇ ਜਿਹੜਾ ਉਸ ਨੂੰ ਜਿਹੜਾ ਪਾਸ ਵੀ ਕੀਤਾ ਜਾਂਦਾ ਤੇ ਇੱਕ ਅਲੋਟਮੈਂਟ ਕੀਤੀ ਜਾਂਦੀ ਹੈ। ਉਸ ਦੇ ਵਿੱਚ ਜਿਹੜਾ ਕਿ ਇੱਕ ਸ਼ਿਵਾਲਿਕ ਵੈਲਫੇਅਰ ਸੁਸਾਇਟੀ ਨੂੰ ਜਿਹੜਾ ਉਸ ਦਾ ਅਲੋਟ ਮਿਲਦੀ ਹੈ ਤੇ ਉਹਨਾਂ ਦੇ ਵੱਲੋਂ ਲੇਕਿਨ ਉੱਥੇ ਕਮਿਊਨਿਟੀ ਸੈਂਟਰ ਨਾ ਬਣਾ ਕੇ ਆਪਣੇ ਹੀ ਕੁਝ ਨਿੱਜੀ ਫਾਇਦੇ ਕੀਤੇ ਜਾਂਦੇ ਨੇ ਤੇ ਜਿਸ ਦੇ ਚੱਲਦੇ ਅੱਜ ਜਿਹੜੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਮਾਮਲਾ ਦਰਜ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਨਗਰ ਸੁਧਾਰ ਟਰਸਟ ਦੇ ਵੱਲੋਂ ਮਾਮਲਾ ਦਰਜ ਕਰਵਾਇਆ। ਮਾਮਲਾ ਵੀ ਸ਼ਿਵਾਲਿਕ ਵੈਲਫੇਅਰ ਟਰਸਟ ਦੇ ਪ੍ਰਧਾਨ ਦੇ ਉੱਤੇ ਜਿਹੜਾ ਦਰਜ ਕਰਵਾਇਆ। ਦੱਸ ਦਈਏ ਕਿ ਦਫ਼ਤਰ ਨਗਰ ਸੁਧਾਰ ਟਰਸਟ ਲੁਧਿਆਣਾ ਦੀ ਵਿਕਾਸ ਸਕੀਮ ਦਾ ਜਿਹੜਾ ਕਿਚਲੂ ਨਗਰ ਲੁਧਿਆਣਾ ਵਿਖੇ ਇੱਕ ਅਲੋਟਮੈਂਟ ਕੀਤੀ ਗਈ ਸੀ, ਅਲਾਟ ਕੀਤੀ ਗਈ ਸੀ ਕਮਿਊਨਿਟੀ ਸੈਂਟਰ ਦੇ ਲਈ ਜਗ੍ਹਾ, ਜਿਸ ਦੀ ਚਾਰ ਦੀਵਾਰੀ ਕਰ ਦਿੱਤੀ ਗਈ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਦਫ਼ਤਰ ਬਣਾਇਆ ਗਿਆ ਜੋ ਕਿ ਬੰਦ ਹੈ ਅਤੇ ਉਸ ਨੂੰ ਜਿਹੜਾ ਤਾਲਾ ਲੱਗਾ ਹੋਇਆ ਹੈ। ਇੱਕ ਵੱਖਰੇ ਤੌਰ ਤੇ ਕਮਰਾ ਹੈ ਜੋ ਕਿ ਡਵੈਲਿੰਗ ਯੂਨਿਟ ਜਾਪਦਾ ਹੈ, ਜਿਸ ਵਿੱਚ ਇੱਕ ਪਰਿਵਾਰ ਵੀ ਰਹਿ ਰਿਹਾ ਹੈ। ਹਾਲਾਂਕਿ ਇਸ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਵੱਲੋਂ ਲੋਕਾਂ ਤੋਂ ਵੀ ਉੱਥੇ ਦੇ ਏਰੀਏ ਦੇ ਵਿੱਚ ਲੋਕਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਦੇ ਵੱਲੋਂ ਜਿਹੜੀ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ।